ਹਾਂਜੀ ਬਾਈ, ਕੀ ਹਾਲ ਚਾਲ ਆ ਤੁਹਾਡਾ? ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ ਤੁਹਾਡਾ ਆਪਣਾ ਚੈਨਲ Punjabvlogs zero zero ਸੈਂਤੀ ਤੇ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਵਧੀਆ, ਤੁਸੀਂ ਗੁੱਡ ਹੋਵੋਗੇ। ਅੱਜ ਦੇ ਵਲੌਗ ਵਿੱਚ ਆਪਾਂ ਤੁਹਾਨੂੰ ਕੰਪਿਉਟਰ craw ਬਾਰੇ ਪੂਰੀ ਇਨਫੋਰਮੇਸ਼ਨ ਦਊਂਗਾ ਬਾਈ, ਵੀ ਕਿੱਕਣਾ ਚੱਲ ਚੱਲਦਾ ਹਾ, ਕਿਆ ਇਹਦਾ ਸਿਸਟਮ, ਕਿਆ ਇਹਦਾ ਸੈਟਿੰਗ ਸ਼ੂਟਿੰਗ ਹੁੰਦੀ ਹੈ, ਤੁਹਾਨੂੰ ਸਾਰੀ ਇਨਫੋਰਮੇਸ਼ਨ ਦਊਂਗਾ ਬਾਈ। ਜਿਹੜਾ ਕਿ ਆਪਾਂ ਕੋਲ ਟਰੈਕਟਰ ਆ, ਆਹ ਹੈਗਾ ਆਪਣਾ ਨੌ ਸੌ ਪਚਵੰਜਾ ਪ੍ਰੀਤ ਟਰੈਕਟਰ ਆ ਬਾਈ। ਦੇਖ ਲਓ, ਇਹ ਮੇਰੇ ਖਿਆਲ 'ਚ ਘੱਟ ਪਾਵਰ 'ਚ ਆਉਂਦਾ, ਇੰਨਾ ਤਾਂ ਆਪਾਂ ਨੂੰ ਪਤਾ ਨਹੀਂ ਵੀ ਕਿੰਨੀ ਪਾਵਰ ਦਾ ਆਹ। ਇਹਦਾ ਬਾਈ ਮੁੰਡੇ ਦਾ ਟਰੈਕਟਰ ਆ, ਕਿਆ ਨਾਂ ਉਹਦਾ, ਕਿਆ ਨਾਮ ਮੁੰਡਾ?
ਪ੍ਰਿੰਸ।
ਪ੍ਰਿੰਸ ਦਾ, ਹਾਂ ਪ੍ਰਿੰਸ ਦਾ ਟਰੈਕਟਰ ਆ ਬਾਈ। ਉਹਦੇ ਮਗਰ craw ਪਾਇਆ ਵਾ ਤਾਂ ਫਿਰ ਸਾਰਾ ਸਿਸਟਮ ਆਪਣੇ ਨਹੀਂ ਪਚਵੰਜਾ ਬੁਲਾਉਣਾ ਪੈਣਾ ਤਾਂ ਉਸ ਕਰਕੇ ਆਪਾਂ ਨੇ ਉਹਦਾ ਟਰੈਕਟਰ ਲੈ ਲਿਆ। ਠੀਕ ਆ ਵੀ ਚਲੋ ਇਹਦੇ ਨਾਲ ਮਾਰ ਦਿੰਦੇ ਆਪਾਂ ਪਚਵੰਜਾ ਨਾਲ ਬਾਈ, ਫਾਲੇ ਮਾਰੇ ਆਪਾਂ ਨੇ। ਠੀਕ ਆ, ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿੰਦਾ ਬਾਈ ਟਰੈਕਟਰ ਦੀ। ਦੇਖੋ ਬਾਈ ਕਿੱਕਣਾ ਚੱਲਦਾ ਕੰਪਿਉਟਰ craw ਜੀ ਬਾਈ। ਇੱਕ ਤਾਂ ਆਹ ਆ ਲੱਗਿਆ ਹੁੰਦਾ ਸਿਸਟਮ, ਜਿਹੜੇ ਕਿ ਆਪਾਂ ਨੇ ਸਪਲਾਈ ਬੈਟਰੀ ਤੇ ਦਿੰਦੇ ਆ ਵੀ ਆ ਤਾਰ ਸਾਰੀ ਬੈਟਰੀ ਨੂੰ ਜਾ ਰਹੀ ਆ। ਠੀਕ ਆ, ਇੱਕ ਜਿਹੜੀ ਤਾਰ ਆ ਬਈ ਆ ਉੱਥੇ ਤੇ ਆ ਰਹੀ ਪਿੱਛੇ ਤੇ ਜਿਹੜਾ ਲੇਜ਼ਰ ਲੱਗਿਆ ਵਾ ਉਹਦੀਆਂ ਦੋ ਤਾਰਾਂ ਬਈ ਆਹ। ਇਹਦੇ ਵਿੱਚ ਪੂਰੀ ਇਨਫੋਰਮੇਸ਼ਨ ਮਿਲਦੀ ਆ ਬਾਈ। ਇਹਨੂੰ ਆਪਾਂ ਜਦ ਚਲਾਉਣਾ ਹੈ, ਆਪਣੇ ਆਟੋ ਕਰਕੇ ਚਲਾਉਣਾ ਹੈ ਤੇ ਇਹਨੂੰ ਉਰੇ ਤੇ ਔਨ ਕਰ ਦੇਣਾ, ਇਹਦੀ ਪਾਵਰ ਦੀ ਲਾਈਟ ਆ ਜਾਣੀ ਵੀ ਔਨ ਕਰਨ ਦੀ। ਬਾਈ ਚਾਂਸ ਆਪਾਂ ਖੇਤ ਇਹ ਜਿਹੜੀ ਨਾ ਇਹਦੀ ਵੀ ਪਿਛਲਾ ਸੈਂਸਰ ਆ, ਦੇਖੋ ਬਾਈ ਪ੍ਰੀਤ ਟਰੈਕਟਰ ਇਹ ਰਿਹਾ ਬਾਈ, ਲੇਜ਼ਰ craw ਜੱਗੀ ਕੰਪਨੀ ਦਾ ਬਾਈ। ਆਹ ਵਧੀਆ ਵੱਜ ਰਿਹਾ, ਖੇਤ ਨੂੰ ਚੰਗੀ ਤਰ੍ਹਾਂ ਪ੍ਰੋਪਰ ਪੱਧਰਾ ਕਰ ਰਿਹਾ ਬਾਈ। ਇੱਕ ਤਾਂ ਉਹ ਹੁੰਦਾ ਤਾਰ ਕੇ ਡੰਡਾ ਜਿਹਾ ਜਿਹੜਾ ਵਿੱਚ ਆਪਾਂ ਸੈਂਸਰ ਪਾ ਕੇ ਬਈ ਉਹ ਪਰਾਂ ਰੱਖਦੇ ਆ, ਉਹ ਪਿਆ ਬਈ ਉਹ ਤਾਂ ਉਹ ਦੇਖੋ ਘੱਟੋ ਘੱਟ ਵੀਹ ਪੱਚੀ ਕਿੱਲਿਆਂ ਨੂੰ ਕਵਰ ਕਰ ਦਿੰਦਾ ਬਾਈ। ਉਹਨੂੰ ਨਾ ਲਾ ਕੇ ਉਹਨੂੰ ਬੈਟਰੀ ਲੱਗਦੀ ਆ ਬਈ, ਤੁਹਾਨੂੰ ਮੈਂ ਦਿਖਾ ਵੀ ਦਊਂਗਾ ਬਲੌਗ ਦੇ ਵਿੱਚ। ਇਹ ਸੈਂਸਰ ਲੱਗਿਆ ਹੋਇਆ ਬਈ, ਉਹਦੀ ਨਾ ਇਹਨਾਂ ਨੂੰ ਦੋਹਾਂ ਦੀ ਹਾਈਟ ਸੇਮ ਰੱਖਣੀ ਹੁੰਦੀ ਆ, ਵੀ ਉਹ ਵੀ ਸੇਮ ਰੱਖਣਾ ਬਈ, ਆ ਵੀ ਸੇਮ ਰੱਖਣਾ। ਇਸ ਦੇ ਨਾਲ ਫਿਰ ਇਹਦਾ ਸਿਗਨਲ ਮਿਲਦਾ ਹੈ, ਫਿਰ ਉਸ ਹਿਸਾਬ ਨਾਲ ਖੇਤ ਪੱਧਰਾ ਕਰਦਾ ਬਈ ਆਹ। ਫਿਰ ਇਹਦੀਆਂ ਆਹ ਪਿੰਨਾਂ ਕੱਢਣੀਆਂ ਹੁੰਦੀਆਂ ਬਈ, ਇੱਕ ਪਿੰਨਾ ਹੁੰਦੀ ਆ ਇਹਦੇ ਉੱਪਰ, ਉਹ ਕੱਢਣੀਆਂ ਹੁੰਦੀਆਂ। ਉਹ ਜਿਹੜੀ ਥੱਲੇ ਦੇਖੋ ਉਹ ਉਹ ਥੱਲੇ ਪਿੰਨ ਹੁੰਦੀ ਆ ਬਈ, ਉਹ ਕੱਢਣੀ ਹੁੰਦੀ ਆ। ਉਸ ਤੋਂ ਬਾਅਦ ਆਪਣਾ ਲੇਜ਼ਰ craw ਚੱਲਣ ਲੱਗ ਜਾਂਦਾ ਬਈ। ਦੋ ਪਾਈਪ ਇਹਦੇ ਡਿਸਟ੍ਰੀਬਿਊਟਰ ਵਾਲੇ ਹੁੰਦੇ ਆ, ਆ ਦੇਖੋ ਦੋ ਪਾਈਪ ਇਹਨੂੰ ਡਿਸਟ੍ਰੀਬਿਊਟਰ ਵਾਲੇ ਲੱਗੇ ਆ ਬਈ। ਇਹ ਆਪਣੇ ਆਪ ਕੰਟਰੋਲ ਕਰਦਾ ਸਾਰਾ ਕੁਝ। ਬਾਕੀ ਬਾਈ ਖੇਤ ਆਪਣੇ ਜੱਜਮੈਂਟ ਦੇ ਹਿਸਾਬ ਨਾਲ ਖੇਤ ਕਰਨਾ ਹੁੰਦਾ ਵੀ ਉਸ ਹਿਸਾਬ ਨਾਲ ਆਪਣੇ ਬੰਦਾ ਮਾਰ ਲੈਂਦਾ ਬਾਈ। ਜਿਹੜਾ ਕਿਸਾਨ ਭਾਈ ਆ ਉਹਨੂੰ ਤਾਂ ਸਾਰਿਆਂ ਨੂੰ ਇਸ ਚੀਜ਼ ਬਾਰੇ ਨੌਲੇਜ ਹੁੰਦੀ ਆ। ਬਾਕੀ ਬਾਈ ਇੱਥੇ ਤੇ ਜੇ ਬਾਈ ਚਾਂਸ ਆਪਣਾ craw ਜ਼ਿਆਦਾ ਭਰ ਜਾਂਦਾ ਕਿਤੇ, ਖੇਤ ਉੱਚਾ ਜਾਂ ਇੱਥੇ ਤੇ, ਫਿਰ ਉਹ ਤੇ ਅੱਪ ਕਰਕੇ ਆਪਾਂ craw ਨੂੰ ਖਾਲੀ ਕਰ ਸਕਦੇ ਆ ਬਾਈ। ਇਹ ਆਪਣੀ ਪੋਜੀਸ਼ਨ 'ਚ ਆਪੇ ਬਾਅਦ 'ਚੋਂ ਆ ਜਾਂਦਾ। ਉਰੇ ਦੱਸੂਗਾ ਵੀ ਤੁਹਾਡੀ ਜਗ੍ਹਾ ਪੱਧਰੀ ਆ, ਠੀਕ ਆ, ਉਰੇ ਦੱਸੂਗਾ ਵੀ ਉੱਚਾ ਹੈ। ਇਹ ਲਾਈਟਾਂ ਸੰਕੇਤ ਦਿੰਦਾ ਬਈ ਆਹ। ਇਹ ਜੀਕਣ ਆਪਣੇ ਇੱਕ ਇੱਕ ਤਾਂ ਉੱਪਰ ਵੀ ਲਾਈਟ ਵੀ ਆਹ ਉੱਚਾ ਹੈ, ਜਾਂ ਗੱਭੇ ਹਰੀ ਲਾਈਟ ਬਲੂਗੀ ਤਾਂ ਆਪਣਾ ਸਿਗਨਲ ਸੇਮ ਹੋਊਗਾ ਬਈ, ਉਹਦੇ ਨਾਲ ਵੀ ਲੈਵਲ ਦਾ ਸਹੀ ਪਤਾ ਲੱਗੂਗਾ। ਜਿਹੜਾ ਇੱਥੇ ਇੱਥੇ ਨੀਚੇ ਆਊਗਾ ਉਹ ਡਾਊਨ ਆ ਜਾਊਗਾ ਬਈ। ਇੱਥੇ ਤੇ ਆਪਾਂ craw ਨੂੰ ਨੀਵਾਂ ਕਰ ਸਕਦੇ ਹਾਂ, ਇਹ ਇਹ ਅਪ ਕਰ ਸਕਦੇ ਹਾਂ। ਇਹਨੂੰ ਬਾਈ ਦੋ ਤਰੀਕੇ ਨਾਲ ਚਲਾਇਆ ਜਾ ਸਕਦਾ, ਇੱਕ ਆਟੋ 'ਚ ਤੇ ਇੱਕ ਮੈਨੂਅਲ 'ਚ। ਠੀਕ ਆ ਬਈ, ਆ ਦੇਖੋ ਇਹ ਮੈਨੂਅਲ ਦਾ ਆਪਸ਼ਨ ਆ, ਇਹ ਆਟੋ ਦਾ। ਆਪਾਂ ਨੇ ਆਟੋ ਪਰ ਚਲਾ ਰਹੇ ਹਾਂ, ਇਹ ਆਟੋਮੈਟਿਕ ਆਪਣੇ ਆਪੇ ਕੰਟਰੋਲ ਹੋ ਰਿਹਾ।
ਬਾਕੀ ਬਈ ਟਰੈਕਟਰ ਟਰੈਕਟਰ ਬਾਈ ਟਰੈਕਟਰ ਬਾਈ ਜਿਹੜੇ ਮਰਜ਼ੀ ਨਾਲ ਜੋੜ ਲਓ ਇਹਨੂੰ, ਕੋਈ ਐ ਹੈ ਨਹੀਂ ਵੀ ਚਾਹੇ ਤੁਸੀਂ ਮਹਿੰਦਰਾ ਦੋ ਸੌ ਪਝੱਤਰ ਨਾਲ ਕਰਾਹ ਮਾਰ ਲਓ, ਬਸ ਇਹੀ ਆ, ਉਹ ਮਾੜੇ ਜੇ ਜਾਂ ਕਰਾਹ ਭਰ ਜਾਂਦਾ ਤਾਂ ਔਖਾ ਤੁਰੂਗਾ। ਉਹ ਕੋਈ ਐ ਜੱਜ ਮੈਂ ਐ ਉਹ ਨਹੀਂ ਹੈਗਾ ਵੀ ਇਹਨੂੰ ਐਨ ਐਚ ਪੀ ਦੇ ਟਰੈਕਟਰ ਨਾਲ ਜੋੜੋ, ਵੀ ਆਪਾਂ ਜਿੱਡਾ ਬੜਾ ਟਰੈਕਟਰ ਹੋਊਗਾ ਉਹਦੇ ਨਾਲ ਸਖਾਲਾ ਵੱਜ ਜਾਊਗਾ, ਛੋਟੇ ਨਾਲ ਬਸ ਉਹੀ ਤੁਹਾਨੂੰ ਪਤਾ ਹੀ ਆ ਬਾਈ, ਮਾੜੇ ਜਿਹੇ ਸਲਿੱਪ ਜੇ ਕੱਢ ਦੂਗਾ ਉਹ, ਹੋਰ ਤਾਂ ਕੁਛ ਨਹੀਂ ਬਾਈ। ਉਹ ਚੱਲਣ ਨੂੰ ਹਰੇਕ ਟਰੈਕਟਰ ਨਾਲ ਚੱਲ ਜੂਗਾ। ਆਹ ਆਪਣੀ ਹਾਲਤ ਦੇਖੋ ਬਾਈ, ਗਰਮੀ 'ਚ ਕਿੰਨੀ ਡੇਂਜਰ ਹਾਲਤ ਹੋ ਗਈ ਬਾਈ, ਗਰਦੇ ਗਰਦ ਚਲੇ ਗਏ ਵੀ ਅੰਦਰ। ਚਲੋ ਬਾਈ ਕੰਮ ਆ, ਇੱਕ ਤਾਂ ਰੱਬ ਮੀਂਹ ਨਹੀਂ ਪਾ ਰਿਹਾ, ਜੇ ਮਾੜਾ ਮੋਟਾ ਰੱਬ ਮੀਂਹ ਪਾ ਦੇਵੇ ਤਾਂ ਸਖਾਲਾ ਇਹ ਚੀਜ਼ਾਂ ਹੋ ਜਾਂਦੀਆਂ ਬਾਈ। ਅੱਜ ਆਪਣਾ ਇਹ ਕਰਾਹ ਵਾਲਾ ਕੰਮ ਫਾਈਨਲ ਹੋ ਜਾਊਗਾ ਬਾਈ। ਇਸ ਤੋਂ ਬਾਅਦ ਬਸ ਖੇਤ ਵਾਹ ਕੇ ਆਪਾਂ ਫਿਰ ਜੀਰੀ ਦੀ ਤਿਆਰੀ ਕਰ ਲੈਣੀ ਬਾਈ, ਪੌਦ ਆਪਣੀ ਹੋ ਗਈ। ਠੀਕ ਆ ਬਾਈ, ਆਪਣਾ ਸਵਰਾਜ ਝੋਟਾ ਪਰਾਂ ਖੜਿਆ, ਉਹਦੇ ਮਗਰ ਪਾਏ ਪਏ ਆ ਬਾਈ ਫਾਲੇ। ਹਾਂਜੀ ਬਾਈ, ਆਪਣਾ ਕੰਮ ਤਾਂ ਹੋ ਗਿਆ ਫਿਨਿਸ਼। ਆ ਖੜਾ ਆਪਣਾ ਸਵਰਾਜ ਤੇ ਉਹ ਖੜਾ ਪ੍ਰੀਤ। ਬਾਈ ਪ੍ਰੀਤ ਟਰੈਕਟਰ ਦੀ ਬਹੁਤ ਵਧੀਆ ਪਰਫਾਰਮੈਂਸ ਰਹੀ ਆ। ਦੇਖੋ ਬਾਈ, ਪ੍ਰਿੰਸ ਨੇ ਸ਼ੇਅਰ ਵੀ ਬਹੁਤ ਵਧੀਆ ਲਿਖਵਾਇਆ ਹੈ, ਡਾਲਰਾਂ ਨੇ ਅੱਲ੍ਹੜਾਂ ਦੇ ਪੈਰ ਚੱਕ ਤੇ ਚੱਕਦੇ ਹਾਂ, ਕਿੱਥੋਂ ਆਉਣਗੇ ਨੇ ਪਸੰਦ ਪੁੱਤ ਜ਼ਿਮੀਂਦਾਰਾਂ ਦੇ। ਬਾਈ ਬਹੁਤ ਵਧੀਆ ਸ਼ੇਅਰ ਆ ਪ੍ਰਿੰਸ ਬਾਈ ਨੂੰ, ਜੋ ਬਲੌਗ ਦੇਖ ਰਿਹਾ ਬਾਈ, ਵਧੀਆ ਲਿਖਾਇਆ ਹੋਇਆ ਹੈ ਨਾ। ਬਾਕੀ ਬਾਈ ਟਰੈਕਟਰ ਦੀ ਮਾਈਲੇਜ ਵੀ ਬਹੁਤ ਵਧੀਆ ਰਹੀ ਆ, ਐਨ ਪੂਰਾ ਸਿਰਾ ਗੱਲਬਾਤ ਤੀ ਬਾਈ। ਤੇਲ ਪੱਖੋਂ ਇਹਨੇ ਮੇਰੇ ਖਿਆਲ 'ਚ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਦੇ ਵਿੱਚ ਤੇਲ ਪੀਆ ਬਾਈ। ਸਵਰਾਜ ਆਪਣਾ ਦੋ ਕੁ ਹਜ਼ਾਰ ਦਾ ਪੀਂਦਾ, ਥੋੜ੍ਹਾ ਬਹੁਤਾ ਹੀ ਫਰਕ ਆ। ਅੱਵਲ ਉਹ ਵੀ ਬਾਈ ਇੰਨਾ ਕੁ ਪੀਂਦਾ, ਕਿਉਂ ਆਪਾਂ ਨੇ ਦਸ ਕੁ ਵਜੇ ਚਲਾਇਆ ਤਾਂ ਬਾਈ ਆਪਣਾ ਹੁਣ ਛੇ ਕੁ ਵਜੇ ਕੰਮ ਫਿਨਿਸ਼ ਹੋ ਗਿਆ ਤਾ। ਠੀਕ ਆ। ਬਾਕੀ ਬਾਈ ਤੁਹਾਨੂੰ ਦੱਸਣਾ ਭੁੱਲ ਗਿਆ ਤਾਂ ਮੈਂ ਪਹਿਲਾਂ, ਇਹ ਆ ਬਾਈ ਆਹ ਇਹ ਸਟੈਂਡ ਲਾ ਕੇ ਆਪਾਂ ਨੇ ਇਹਦੇ ਉੱਪਰ ਬਾਈ ਆਪ ਇਹਦਾ ਬਕਸਾ ਉਹ ਫਿਰਕੀ ਚਲਾਉਣੀ ਹੁੰਦੀ ਹੈ ਬਾਈ, ਉਹਦਾ ਫਿਰ ਇਹਦੇ ਨਾਲ ਲੈਵਲ ਕਰਨਾ ਹੁੰਦਾ ਜਿਹੜੇ ਉੱਪਰ ਆ, ਇਹ ਲੈਵਲ ਦੇ ਕਰਕੇ ਫਿਰ ਬਾਈ ਆਹ ਲੈਂਜ ਨਾਲ ਚੱਲਦਾ, ਉਹਦੇ ਵਿੱਚ ਲੈਂਜ ਹੁੰਦਾ ਬਾਈ, ਉਹ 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 ਆਟੋਮੈਟਿਕਲੀ ਬਾਈ ਕਰਾਹ ਲੱਗਦਾ ਤੇ ਆਟੋਮੈਟਿਕਲੀ ਚੱਕ ਹੁੰਦਾ। ਬਾਕੀ ਬਾਈ ਉਹ ਕੰਟਰੋਲਰ ਰਿਹਾ ਇਹਦਾ ਉੱਪਰ, ਤੁਹਾਨੂੰ ਦੱਸਿਆ ਵੀ ਇਨਫੋਰਮੇਸ਼ਨ ਬਾਈ ਕੰਟਰੋਲਰ ਦੀ ਦਾ ਵੀ ਇਹਦੇ ਨਾਲ ਸਾਰਾ ਕੰਟਰੋਲ ਹੁੰਦਾ। ਬਾਕੀ ਬਾਈ ਜੇ ਆਪਾਂ ਮੈਨੂੰ ਸਵਰਾਜ ਬਣਾਉਂਦੇ, ਆਪਾਂ ਨੂੰ ਸਾਰੀ ਫਿਟਿੰਗ ਕਰਨੀ ਪੈਣੀ ਤੀ ਵੀ ਤਾਰਾਂ ਤੂਰਾਂ ਦੀਆਂ ਦੇਖੋ ਪਾਈਆਂ ਵੀ ਸਾਰੇ ਬੈਟਰੀ ਦੇ, ਇਹਨੂੰ ਬੈਟਰੀ ਦੇ ਕਨੈਕਸ਼ਨ ਦੇ ਆ ਬਾਈ, ਇਹਦੇ ਵਿੱਚ ਤਾਂ ਪਾਵਰ ਆਉਂਦੀ ਆ। ਠੀਕ ਆ ਬਾਈ, ਇਹ ਡਿਸਟ੍ਰੀਬਿਊਟਰ ਹੋ ਗਏ, ਇਹ ਸਾਰੇ ਇੱਥੇ ਲੱਗੇ ਹੋਏ ਆ ਬਾਈ ਇਹਦੇ ਵਿੱਚ। ਬਾਕੀ ਵੀ ਇਹਦੇ ਨਾਲ ਆਪਾਂ ਟਰੈਕਟਰ 'ਤੇ ਬਹਿ ਕੇ ਇਹਨੂੰ ਉੱਪਰ ਥੱਲੇ ਕਰ ਸਕਦੇ ਆ, ਜਾਂ ਆਪਾਂ ਨੇ ਦੂਏ ਖੇਤੇ ਵੜਨਾ ਜਾਂ ਕੁਛ ਵੀ ਆ ਬਾਈ, ਇਹਦੇ ਨਾਲ ਫਿਰ ਉਹਦਾ ਲੈਵਲ ਮਿਲ ਜਾਂਦਾ ਬਾਈ। ਉਹ 'ਚ ਵੀ ਬਈ ਲਾਈਟ ਸ਼ੋਅ ਹੁੰਦੀ ਆ ਤੇ ਇਹਦੇ ਵਿੱਚ ਵੀ ਲੋਟ ਲਾਈਟ ਸ਼ੋਅ ਹੁੰਦੀ ਆ। ਬਾਕੀ ਬਾਈ ਪ੍ਰੀਤ ਟਰੈਕਟਰ ਦੀ ਪਰਫਾਰਮੈਂਸ ਬਹੁਤ ਵਧੀਆ ਤੀ ਬਾਈ, ਠੀਕ ਹੈ ਨਾ, ਇੱਕ ਨੰਬਰ ਤਾਂ ਬਾਈ ਕੰਮ ਐਨ ਪੂਰਾ ਸਿਰਾ ਗੱਲਬਾਤ ਕਰਾਤੀ ਪ੍ਰੀਤ ਨੇ ਵੀ ਬਾਈ। ਇਹ ਸੈਂਟਰ ਗੇਅਰ ਵਾਲਾ ਬਾਈ ਛੋਟਾ ਪ੍ਰੀਤ ਆਉਂਦਾ ਬਾਈ, ਐਂ ਤਾਂ ਪਤਾ ਨਹੀਂ ਹੁਣ ਕਿੰਨੀ ਪਾਵਰ ਦਾ ਆਪਾਂ ਨੂੰ। ਇਹ ਬੈਟਰੀ ਬਾਈ ਉਹਨੂੰ ਲੱਗਦੀ ਆ ਜਿਹੜਾ ਇਹ ਆ ਇਹਦੇ ਵਿੱਚ ਡੱਬਾ ਹੈ ਜਿਹੜਾ ਉਹ ਤੁਹਾਨੂੰ ਦੱਸਿਆ ਤਾਂ ਉਹ ਥੱਲੇ ਰੱਖ ਕੇ ਫਿਰਕੀ ਨੂੰ ਬਈ ਬੈਟਰੀ ਦਾ ਕਨੈਕਸ਼ਨ ਉੱਥੇ ਦਿਆ ਜਾਂਦਾ।
ਬਾਕੀ ਬਾਈ ਪ੍ਰੀਤ ਦੀ ਪਾਵਰ ਦੇਖੀ ਇੱਥੇ ਕਿੱਥੇ ਲਿਖੀ ਵੀ ਆ ਵੀ, ਇੱਥੇ ਤਾਂ ਲਿਖੀ ਵੀ ਨਹੀਂ ਪ੍ਰੋ ਪਾਵਰ। ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ ਬਾਈ ਆਹ, ਨਹੀਂ ਤਾਂ ਤੁਹਾਨੂੰ ਦੱਸ ਦਿੰਦੇ ਵੀ ਕਿਆ ਪਾਵਰ ਪੂਵਰ ਆ ਇਹਦੀ। ਇਸ ਤਰ੍ਹਾਂ ਬਾਈ ਆਪਣਾ ਸਵਰਾਜ ਝੋਟੇ ਦੀ ਤਾਂ ਤੇਤੀ ਪੁਆਇੰਟ ਅੱਠ ਸੀਸੀ ਲਿਖਿਆ ਹੋਇਆ ਤਾਂ ਬਾਈ, ਪਾਵਰ ਤਾਂ ਉੱਪਰ ਵੀ ਨਹੀਂ ਲਿਖਿਆ ਹੋਇਆ ਹੈਗਾ। ਇਹ ਦੇਖੋ ਬਾਈ, ਤੇਤੀ ਪੁਆਇੰਟ ਅੱਠ, ਤੇਈ ਮਾਡਲ, ਪੰਜਵੇਂ ਮਹੀਨੇ ਦਾ ਟਰੈਕਟਰ ਆਪਣਾ ਬਾਈ ਆਹ। ਚਲੋ ਠੀਕ ਆ ਬਾਈ। ਹਾਂਜੀ ਬਾਈ, ਠੀਕ ਆ, ਫਿਰ ਆਪਾਂ ਬਲੌਗ ਨੂੰ ਇਹਨੂੰ ਕਰਦੇ ਹਾਂ ਸਮਾਪਤ। ਬਲੌਗ ਵਧੀਆ ਲੱਗੇ ਤਾਂ ਬਾਈ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਮੇਰੇ ਵੀਰੋ ਜ਼ਰੂਰ ਕਰ ਲਿਓ, ਤਾਂ ਜੋ ਆਉਣ ਵਾਲੇ ਟਾਈਮ 'ਚ ਤੁਹਾਨੂੰ ਹੋਰ ਵਧੀਆ ਤੇ ਵਧੀਆ ਵੀਡੀਓ ਪਾਏ ਕਰੇ ਤੁਹਾਡੇ ਲਈ ਬਾਈ, ਇਨਫੋਰਮੇਸ਼ਨ ਲੈ ਕੇ ਆਏ ਕਰੇ ਚੀਜ਼ਾਂ ਦੀ, ਜਾਂ ਜਿਹੜਾ ਆਪਾਂ ਰਿਲੇਟਡ ਕੰਮ ਕਾਰ ਕਰਦੇ ਹਾਂ ਬਾਈ, ਸਾਰੇ ਤੁਹਾਨੂੰ ਇਨਫੋਰਮੇਸ਼ਨ ਤਕਰੀਬਨ ਬਾਈ ਦੇ ਦਿੰਦੇ ਆ। ਬਾਕੀ ਤੁਸੀਂ ਵੀ ਬਾਈ ਸਪੋਰਟ ਕਰਿਆ ਕਰੋ ਪੂਰੀ, ਤਾਂ ਜੋ ਬਾਈ ਹੋਰ ਹੌਸਲਾ ਵਧੇ ਤੇ ਬੰਦਾ ਕਹਿੰਦੇ ਹੁੰਦੇ ਜ਼ਿਆਦਾ ਤਰੱਕੀ ਜੀ ਜਦ ਆਪਾਂ ਕੋਈ ਆਪਾਂ ਨੂੰ ਜ਼ਿਆਦਾ ਦੇਖਦੇ ਆ ਬੰਦਾ, ਉਸ ਟਾਈਮ ਹੌਸਲਾ ਜਿਹਾ ਵੱਧ ਜਾਂਦਾ ਬਾਈ ਵੀ ਹਾਂ ਅਸੀਂ ਵਧੀਆ ਤੇ ਵਧੀਆ ਵੀਡੀਓ ਪਾਏ ਕਰੀਏ। ਹਾਲੇ ਤਾਂ ਆਪਣੇ ਘੱਟ ਵਿਊ ਆਉਂਦੇ ਆ ਬਾਈ, ਤੁਸੀਂ ਗਾਹਾਂ ਤੇ ਗਾਹਾਂ ਸ਼ੇਅਰ ਕਰੋ ਬਾਈ, ਫਿਰ ਵਿਊ ਵਧਣਗੇ ਆਪਣੇ। ਚਲੋ ਠੀਕ ਆ ਬਾਈ, ਬਲੌਗ ਨੂੰ ਆਪਾਂ ਕਰਦੇ ਆ ਸਮਾਪਤ।